ਕੈਪਟਨ ਮਨਿੰਦਰ ਉਹ ਵੀ ਨਿਕਲੇ ਆਏ ਜੋਗੀ ਪਹਾੜਾਂ ਤੋਂ ਤੋਤਰਿਆ ਆਇਆ ਹੁਣ ਉਹ ਕਹਿੰਦਾ ਐਤਕੀ ਬੀਜੇਪੀ ਵਾਲੇ ਵਾਸਿਆ ਜੋ ਯਾਰ ਅਸੀਂ ਭੇਡਾਂ ਯਾਰ ਜਿਵੇਂ ਕਿਧਰ ਕਦੇ ਇੱਧਰ ਹੱਕ ਲੂਗੇ ਕਦੇ ਇੱਧਰ ਹੱਕ ਲੂਗੇ ਤੁਹਾਡੇ ਮਤਵਕੀ ਚੱਲੀ ਜਾਈਏ ਇਹ ਵੀਰੋ ਕਦੇ ਕਿਸੇ ਦੇ ਨਹੀਂ ਹੋਏ ਆ ਕੈਪਟਨ ਮਨਿੰਦਰ ਕੀ ਸੁਣ ਲਓ ਨਾ ਦੀ ਹਿਸਟਰੀ ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ ਜਦੋਂ ਦੇਸ਼ 'ਚ ਕਾਂਗਰਸ ਦਾ ਰਾਜ ਆ ਗਿਆ ਕਾਂਗਰਸ ਨਾਲ ਸੀ ਜਦੋਂ ਕਾਲੀਆਂ ਦਾ ਰਾਜ ਆਦਾ ਆ ਗਿਆ ਇੱਥੇ ਤਾਂ ਕਾਲੀਆਂ ਨਾਲ ਸੀ ਅੱਜ ਕੱਲ ਭਾਜਪਾ ਦਾ ਰਾਜ ਹੈ ਭਾਜਪਾ ਨਾਲ ਹੈ ਇਹ ਲੋਕਾਂ ਨਾਲ ਕਦੇ ਨਹੀਂ ਹੋਏ ਇਹ ਤਾਂ ਹਮੇਸ਼ਾ ਸੱਤਾ ਨਾਲ ਹੀ ਰਹਿੰਦੇ ਆ ਵੀਰੋ ਉਹ ਆ ਗਏ ਹੁਣ ਉਹ ਕਹਿੰਦਾ ਜਦੋਂ ਮੈਂ ਹੱਸਣਾ ਹੁੰਦਾ ਭਗਵੰਤ ਮਾਨ ਦੇ ਕਹਿੰਦਾ ਬਾਬੇ ਆਣ ਸੁਣ ਲੈਣਾ ਮੈਂ ਲੱਗਦਾ ਸੋ ਐ ਕਹਿੰਦਾ ਮੈਂ ਕਿਹਾ ਮੈਂ ਕਿਹਾ ਇਂ ਟਿੰਡ ਸਾਹ ਕਹਿੰਦਾ ਹੁੰਦਾ ਸੀ ਅਈਂ ਟੀਂਡਾ ਕਹਿੰਦਾ ਜਦੋਂ ਮੈਂ 2014 ਚ ਵੋਟਾਂ 'ਚ ਖੜਾ ਹੋਇਆ ਨਾ ਮੈਂ ਫੋਟੋ ਖਿਚਾ ਲਈ ਇਦਾਂ ਕਰਕੇ ਕਹਿੰਦਾ ਅੱਜ ਭਗਵੰਤ ਮਾਨ ਦੇ ਹੱਥ ਬੰਨੇ ਵਾਲੀ ਫੋਟੋ ਦੇਖੀ ਲੱਗਦਾ ਮੈਨੂੰ ਬੜਾ ਹਾਸਾ ਆਇਆ ਲੈ ਇਹ ਵੀ ਵੋਟਾਂ 'ਚ ਖੜ ਗਿਆ ਮੈਂ ਕੋਈ ਗੱਲ ਨਹੀਂ ਜੀ 30 ਅਪ੍ਰੈਲ ਤੱਕ ਹੀ ਐ ਉਹਨਾਂ ਚਿਰ ਮੇਰੀ ਫੋਟੋ ਦੇਖ ਕੇ ਹੱਸ ਲੋ ਜਿੰਨਾ ਹੱਸਣਾ ਜਦੋਂ ਰਿਜ਼ਲਟ ਆ ਗਿਆ ਉਸ ਤੋਂ ਬਾਅਦ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਟੀਂਡਾ ਸਾਹ ਬਰੁਆਇਆ ਕਰੋਗੇ ਸਾਰਾ ਟੱਬਰ ਅੱਜ ਰੋਂਦੇ ਨੇ ਤੂੰ ਵੀ ਹੱਸ ਲਾ ਭਰਾਵਾ ਹੁਣ ਕੋਈ ਨਹੀਂ ਤੂੰ ਵੀ ਹੱਸ ਲਾ ਸੋ ਇਹ ਹੈ ਇਹਨਾਂ ਨੂੰ ਆਇਆ ਵੀ ਲੋਕਾਂ ਦੀ ਯਾਦ ਸ਼ਕਤੀ ਬਹੁਤ ਘੱਟ ਹੈ ਭੁੱਲ ਗਏ ਹੋਣੇ ਲੋਕ ਭੁੱਲ ਗਏ ਹੋਣੇ ਵੀ ਪਟਿਆਲੇ ਤੋਂ ਕੈਪਟਨ ਮਰਿੰਦਰ ਸਿੰਘ ਹਰਾਇਆ ਸੀ ਭੁੱਲ ਗਏ ਹੋਣੇ ਵੀ ਲੰਬੀ ਤੋਂ ਗੁਰਮੀਤ ਖੋਡੀਆਂ ਨੇ ਪ੍ਰਕਾਸ਼ ਸਿੰਘ ਬਾਦਲ ਹਰਾਇਆ ਸੀ ਭੁੱਲ ਗਏ ਹੋਣੇ 골ਡੀ ਕੰਪੋਜ ਨੇ ਜਲਾਲਾਬਾਦ ਤੋਂ ਸੁਖਬੀਰ ਭੁੱਲ ਗਏ ਹੋਣੇ ਜਗਰੂਪ ਗਿੱਲ ਨੇ ਮਨਪ੍ਰੀਤ ਬਾਦਲ ਬਠਿੰਡੇ ਸ਼ਹਿਰੀ ਤੋਂ ਹਰਾਇਆ ਸੀ ਉੱਲ ਗਏ ਹੁਣੇ ਮਲੂਕਾ ਹਰਾਇਆ ਸੀ ਕਾਂਗੜ ਹਰਾਇਆ ਸੀ ਭੂੰਦੜ ਹਰਾਇਆ ਸੀ ਬ੍ਰਹਮਪੁਰ ਹਰਾਇਆ ਸੀ ਪੱਠਲ ਹਰਾਈ ਸੀ ਜਿੰਨੇ ਮਰਜੀ ਨਾਂ ਲੈ ਲੋ ਵੱਡਿਆਂ ਦੇ ਸਾਰੇ ਹਾਰੇ ਨੇ ਨਵਜੋ ਸਿੱਧੂ ਤੇ ਮਜੀਠੀਆ ਇੱਕੋ ਬਟਨ ਨਾਲ ਹੀ ਮਾਰੇ ਗਏ ਇੱਕੋ ਮਸ਼ੀਨ ਨਾਲ ਹੀ ਮਾਜੇ ਗਏ ਉਹ ਸੋ ਇਸ ਕਰਕੇ ਵੀਰੋ ਇਹ ਲੋਕ ਨੇ ਯਾਰ ਪਬਲਿਕ ਤੋਂ ਡਰੋ ਇਹਨਾਂ ਨਾਲ ਖੇਡਦੇ ਨੇ ਪਬਲਿਕ ਨਾ ਖੇਡਦੇ ਨੇ ਗੋਟੀਆਂ ਖੇਡਦੇ ਨੇ ਇਹਨੂੰ ਇੱਥੇ ਧਰਦੇ ਤੂੰ ਇਹਨੂੰ ਐ ਕਰਦੀ ਮੈਂ ਇਹਨੂੰ ਐ ਕਰ ਦੂੰ ਲੋਕਾਂ ਦਾ ਕੀ ਆ ਲੋਕ ਤਾਂ ਕੋਈ ਗੱਲ ਨਹੀਂ ਐ ਐ 12 ਬੀਟੀਆਂ ਚੈਸਸ ਖੇਡਦੇ ਆ ਆਪਣੇ ਨਾਲੇ ਸੋ ਮੈਂ ਤੁਹਾਡੇ ਨੂੰ ਇਹ ਗੱਲ ਕਹਿਣ ਆਇਆ ਮੈਂ ਕੋਈ ਵੋਟਾਂ ਨੂੰ ਕਹਿਣ ਨਹੀਂ ਆਇਆ ਤੁਹਾਨੂੰ ਹਲੇ ਬਹੁਤ ਟਾਈਮ ਪਿਆ ਜਦੋਂ ਮਰਜ਼ੀ ਮੂਡ ਬਣਾ ਲਿਓ ਜਿਹੜੀ ਮਰਜ਼ੀ ਪਾਰਟੀ ਦਾ ਬਣਾ ਲਿਓ ਮੇਰੇ ਕੋਈ ਦਿੱਕਤ ਨਹੀਂ ਪਰ ਘੱਟੋ ਘੱਟ ਇਹ ਸੋਚ ਲਿਓ ਕਿ ਇਹ ਤੋਂ ਪਹਿਲਾਂ ਹੁੰਦਾ ਕੀ ਰਿਹਾ ਆਪਣੇ ਨਾਲੇ